ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ YouTube channel proud to be a farmer ਤੇ। ਲਓ ਮਿੱਤਰੋ, ਅੱਜ ਜਿਹੜੇ ਏਰੀਏ 'ਚ ਹੈਗੇ ਆ, ਇਹ ਹੈਗਾ ਤਾਂ ਚੰਡੀਗੜ੍ਹ ਦਾ ਏਰੀਆ, ਪਰ ਸੜਕਾਂ ਇੱਥੇ ਹਰਿਆਣੇ ਵਾਲੀਆਂ ਟੁੱਟੀਆਂ ਭੱਜੀਆਂ ਸੜਕਾਂ ਦਿਖਾਉਣੇ ਆ ਤੁਹਾਨੂੰ। ਏਰੀਆ ਇਹ ਚੰਡੀਗੜ੍ਹ ਵੱਲ ਦਾ, ਸੜਕਾਂ ਬਿਲਕੁਲ ਨਾਸ ਵੱਜਿਆ,
ਇੱਕ ਸੜਕ ਟੁੱਟੀ ਵੀ ਹੈ, ਹੋਰ ਕਿਹੜੀ ਸੜਕ ਹੈ? ਉਹ ਵੀ ਇੰਨੀ ਕੁ ਥੋੜੀ ਸੀ।
ਸਾਰੀਆਂ ਟੁੱਟੀਆਂ ਹੋਈਆਂ।
ਸਾਰੀਆਂ ਕਦੋਂ ਹੈ, ਹੋਰ ਕਿਹੜੀ ਹੈ? ਆ ਇੱਧਰ ਨੂੰ ਜਦੋਂ ਆਪਾਂ ਜਾਂਦੇ ਆ ਮੋਰਿੰਡੇ ਖਰੜ ਕੰਨੀ ਨੂੰ, ਉਹ ਕਿੰਨੀ ਸਾਫ਼ ਹੈ।
ਅੱਗੇ ਦਿਖਾਉਣਾ, ਲਓ ਦੇਖਿਓ, ਅੱਗੇ ਦਿਖਾਉਣੇ ਆ ਸੜਕ। ਆਹ ਦੇਖੋ, ਸਾਰੀ ਸੜਕ ਇੱਧਰ ਟੁੱਟੀ ਹੋਈ, ਕਿੱਥੋਂ ਬੰਦਾ ਗੱਡੀ ਲੰਘਾਵੇ। ਲਓ ਬੁਰਾ ਹਾਲ,
ਥੋੜਾ ਟਾਈਮ ਹੋਇਆ ਇਹਨੂੰ ਬਣੀ ਨੂੰ, ਉਹ ਵੀ ਤਾਂ ਪਿਛਲੇ ਸਾਲ ਹੜ੍ਹ ਕਿੰਨੇ ਆਏ ਸੀ, ਉਹਨਾਂ ਕਰਕੇ ਟੁੱਟ ਗਈ। ਇਹ ਸਾਰਾ ਭਰ ਗਿਆ ਤਾਂ ਤਾਂ ਟੁੱਟੀ ਆ, ਨਹੀਂ ਥੋੜੀ ਹੈ, ਬਾਕੀ ਤਾਂ ਸਾਰੀ ਸਾਫ਼ ਹੈ।
ਕਿੱਥੋਂ ਸਾਫ ਆ? ਸਾਫ ਇਹ ਥੋੜੀ ਕਹਿੰਦੇ ਸਾਫ, ਤੈਨੂੰ ਮੈਂ ਆਪਦੇ ਉਧਰ ਦਿਖਾਊਂਗਾ
ਉਧਰ ਵੀ ਟੁੱਟੀਆਂ ਹੋਈਆਂ ਹੈਗੀਆਂ।
ਕਿਹੜੀ ਟੁੱਟੀ ਹੋਈ ਆ।
ਕਿਉਂ, ਜਿਹੜੀ ਆਪਾਂ ਗੁੱਜਰਾਂ ਨੇ ਜਾਂਦੇ ਆ, ਉਹ ਕਿੰਨੀ ਟੁੱਟੀ ਹੋਈ ਹੈ, ਉਹ ਸਾਰੀ ਉਹ ਟੁੱਟੀ ਹੋਈ ਹੈ।
ਉਹ ਤਾਂ ਹੁਣ ਖੇਤਾਂ ਵਾਲੀ ਆ,
ਇੰਨੀ ਗਏ ਜਿੰਨੀ ਕੁ ਉਹ ਟੁੱਟੀ ਹੋਈ ਹੈ ਟੋਟਾ ਜਾਂ ਉਹਨਾਂ ਕੇ ਟੋਟਾ ਟੁੱਟਿਆ, ਹੋਰ ਤਾਂ ਕੋਈ ਵੀ ਨਹੀਂ।
ਇਹ ਕਿਉਂ ਟੁੱਟਿਆ ਹੋਇਆ? ਹਲ ਗੱਡੀ ਹੁਣ ਜਮੀ ਐ ਹੌਲੀ ਕਰਕੇ ਲੰਘਾਉਣੀ ਪੈਂਦੀ। ਅਸੀਂ ਇਹ ਸੜਕਾਂ ਤੋਂ ਹੀ ਨਹੀਂ ਦੇਖੀਆਂ, ਸਾਡੇ ਇੱਧਰ ਤਾਂ ਦੋ ਹਜ਼ਾਰ ਦਸ ਦੋ ਦੀਆਂ ਖਤਮ ਹੋਈਆਂ ਸੀ ਇਹ ਸੜਕਾਂ।
ਦੇਖੀਆਂ ਮੈਂ ਦੋ ਹਜ਼ਾਰ ਦਸ ਦੀਆਂ ਖਤਮ ਹੋਈਆਂ ਹੋਈਆਂ।
ਰੋਡ ਸਾਡੇ ਕਾਦੇ ਬਣੇ ਹੋਏ ਆ, ਦੋ ਹਜ਼ਾਰ ਗਿਆਰਾਂ ਬਾਰਾਂ ਚ ਐਨ ਵਧੀਆ ਰੋਡ ਬਣ ਗਏ ਸੀ।
ਇਹ ਵੀ ਬਣ ਗਿਆ ਸੀ ਪਿਛਲੇ ਸਾਲ, ਪਿਛਲੇ ਸਾਲ ਹੀ ਹੜ੍ਹ ਆ ਗਏ, ਪਿਛਲੇ ਸਾਲ ਹੀ ਫਿਰ ਇਹ ਖਰਾਬ ਹੋ ਗਿਆ, ਕਿਉਂਕਿ ਸਾਰਾ ਭਰ ਗਿਆ ਸੀ ਪਾਣੀ ਨਾਲ ਇਹ ਸਾਰਾ, ਲੰਘਣ ਨੂੰ ਵੀ ਜਗ੍ਹਾ ਨਹੀਂ ਸੀ। ਇਹ ਬਸੀ ਵਾਲਾ ਰੋਡ ਹੈ ਤਾਂ ਕਰਕੇ।
ਗੱਡੀ ਰਹਿੰਦੀ ਹੈ ਪਹਿਲੇ ਦੂਜੇ ਗੇਅਰ 'ਚ। ਲਓ ਇਹ
ਅੱਗੇ ਜਾ ਕੇ ਦਿਖਾਇਓ ਕਿਤੇ ਮੈਨੂੰ ਫਤਿਹਗੜ੍ਹ ਸਾਹਿਬ ਬਸੀ ਲੰਘੇ ਤੋਂ ਥੋੜਾ ਜਿਹਾ।
ਆ ਲੈ ਇੱਥੇ ਫੇਰ ਦੇਖੋ ਕਿੰਨਾ ਬੁਰਾ ਹਾਲ ਹੈ ਇੱਧਰ ਸੜਕਾਂ ਦਾ। ਏਰੀਆ ਚੰਡੀਗੜ੍ਹ ਹੈ ਇਹ, ਲੱਗਦਾ ਤਾਂ ਕਿਸੇ ਪਾਸੇ ਹੈ ਨਹੀਂ। ਲਓ ਸਾਰੀ ਬੁਰਾ ਹਾਲ ਹੈ,
ਸਾਰਾ ਨਹੀਂ, ਥੋੜਾ ਜਿਹਾ ਹੀ ਹੈ।
ਥੋੜਾ ਜਿਹਾ ਗਿਆ।
ਆ ਨਹਿਰ ਤੋਂ ਲੈ ਕੇ ਲੋਹਾਰ ਮਾਜਰੇ ਤੱਕ ਹੈ, ਹੋਰ ਕੇ ਜ਼ਿਆਦਾ ਕੋਈ ਨਹੀਂ ਹੈਗਾ।
ਆ ਨਹਿਰ ਕਿਹੜੀ ਹੈ? ਇਧਰ ਰਸਤਾ ਬੰਦ ਕਰਿਆ ਵਾ। ਅੱਛਾ ਨਾ ਦੇਖ ਟੁੱਟ ਗਈ, ਟੁੱਟੂ ਗਈ ਉਹ।
ਪਤਾ ਨਹੀਂ ਭਰ ਰਹੇ ਹੈ।
ਆਹ ਦੇਖੋ ਉੱਥੋਂ
ਇਹ ਪਟਿਆਲੇ ਵਾਲੀ ਉਹ ਹੈ।
ਬੰਨ ਲਾ ਰਹੇ ਨੇ।
ਪਟਿਆਲੇ ਵਾਲੀ ਨਹਿਰ।
ਟੁੱਟੂਗੀ ਮੈਨੂੰ ਲੱਗਦਾ, ਬੰਨ ਲਾ ਰਹੇ ਨੇ।
ਬਸ ਇੱਧਰ ਇੱਧਰ ਇੰਨਾ ਕਿਥੋਂ ਲਾ ਰਹੇ ਆ, ਹੋਰ ਤਾਂ ਨਹੀਂ ਲਾ ਰਹੇ।
ਉੱਥੋਂ ਫਿਰ ਖਰੂਗੀ, ਉਹ ਪੱਕਾ ਕਰ ਰਹੇ ਆ। ਆਹ ਸੜਕ ਤੇ ਤੀਜਾ ਗੇਅਰ ਤਾਂ ਲੈਂਦੀ ਨਹੀਂ ਗੱਡੀ, ਪਹਿਲਾ ਦੂਜਾ। ਇੰਨਾ ਬੁਰਾ ਹਾਲ ਸੜਕਾਂ ਦਾ।
ਤੁਸੀਂ ਇੱਕ ਸੜਕ ਨੂੰ ਪਿੱਛੇ ਸਾਰੇ ਮਾੜਾ ਕਹੀ ਜਾਂਦੇ ਹੋ, ਬਾਕੀ ਕਿਤੇ ਮੈਨੂੰ ਦਿਖਾਓ।
ਇੱਕ ਗਿਆ ਸਾਰੇ ਪਿੰਡਾਂ 'ਚ ਸਿੰਗਲ ਰੋਡ ਹੀ ਆ, ਸੌਟੀਆਂ ਸੜਕਾਂ।
ਨਹੀਂ, ਟੁੱਟੀ ਹੋਈ ਹੋਰ ਦਿਖਾਓ ਮੈਨੂੰ ਕਿਤੇ।
ਉਧਰ ਦਿਖਾਈਆਂ ਤਾਂ ਹੈਗੀ।
ਕਿੱਥੇ?
ਆਹ ਲੈ, ਹੁਣ ਆਪਣਾ ਤਾਂ ਇਹੀ ਰੂਟ ਹੈ, ਇਹ ਫਿਰ ਟੁੱਟੇ ਹੋਈ ਆ ਸਾਰਾ।
ਕਿਉਂ, ਆਪਾਂ ਉਧਰ ਨੂੰ ਵੀ ਜਾ ਸਕਦੇ ਆ ਖੰਟ ਕੰਨੀ ਨੂੰ।
ਉਹ ਵੀ ਉਹ ਟੁੱਟਿਆ ਹੋਇਆ।
ਉਹ ਜਮਾ ਨਹੀਂ ਟੁੱਟਿਆ ਹੋਇਆ, ਇਹੀ ਟੁੱਟਿਆ ਹੋਇਆ।
ਇੱਕ ਮਿੰਟ ਵੀ ਨਹੀਂ ਗੱਡੀ ਸਹੀ ਚੱਲਦੀ। ਆਹ ਸੜਕ ਠੀਕ ਹੈ, ਇਹ ਤੇ ਫੜਿਆ ਚੌਥਾ ਗੇਅਰ ਗੱਡੀ ਨੇ।
ਅੱਗੇ ਜਾ ਕੇ ਕੋਈ ਵੀ ਸੜਕ ਗੰਦੀ ਨਹੀਂ, ਇੱਕ ਸੀ ਤਾਂ ਬਸ ਸਾਰੀਆਂ ਹੀ ਹੈ।
ਇੱਥੇ ਊਂ ਜੰਗਲੇ ਜੰਗਲ ਹੈ, ਊਂ ਦਰਖਤਾਂ ਦਾ ਫਰਕ ਆ, ਆਪਣੇ ਕਣੀਓ ਜ਼ਿਆਦਾ ਨੇ ਇੱਧਰ ਹਨਾ।
ਹੂੰ, ਆਪਣੇ ਕੰਨੀ ਬਹੁਤ ਘੱਟ ਹੈ।
ਪਰ ਮੀਂਹ ਦੇਖ ਲੈ ਆਪਣੇ ਵੱਧ ਪੈ ਰਿਹਾ ਹੈ ਕਿਤੇ, ਇੱਧਰ ਪਿਆ ਨਹੀਂ।
ਨਹੀਂ, ਹਰ ਸਾਲ ਇੱਧਰ ਜ਼ਿਆਦਾ ਪੈਂਦਾ।
ਜਿਹੜਾ ਪਰਸੋਂ ਚੌਥੇ ਪਿਆ ਆਪਣੇ ਮੀਂਹ, ਉਹ ਇੱਧਰ ਇੱਥੇ ਤਾਂ ਨਹੀਂ ਪਿਆ।
ਨਹੀਂ,
ਆਹ ਰੋਡ ਠੀਕ ਆ ਇੱਥੇ ਹੀ, ਪਰ ਆਹ ਐਡਾ ਜੰਪ ਪਤਾ ਨਹੀਂ ਕਾਹਤੋਂ ਬਣਾਇਆ। ਆਹ ਗੇਟ ਕਦੋਂ ਬਣਿਆ ਸੀ?
ਮੈਨੂੰ ਨਹੀਂ ਪਤਾ,
ਹੂੰ, ਫਿਰ ਤੈਨੂੰ ਪਤਾ ਕੀ ਹੈ,
ਮੈਨੂੰ ਨਹੀਂ ਪਤਾ ਕਦੋਂ ਬਣਿਆ ਸੀ। ਥੋੜਾ ਟਾਈਮ ਹੀ ਹੋ ਰਿਹਾ ਪਰ ਇਹਨੂੰ ਬਣੇ, ਨਵਾਂ ਬਣਿਆ ਸੀ ਇਹ।
ਪਹਿਲਾਂ ਤਾਂ ਹੋਰ ਸੀ ਨਾ।
ਹੂੰ,
ਨਹੀਂ, ਇਹ ਦੋ ਹਜ਼ਾਰ ਅਸੀਂ
ਵੀਹ ਚ ਬਣਿਆ ਸੀ ਵਿਆਹ।
ਵੀਹ ਚ ਦੁਬਾਰਾ। ਪਹਿਲਾਂ ਵੀ ਤਾਂ ਹੈਗਾ ਸੀ ਕਿ ਪਹਿਲਾਂ ਹੈ ਨਹੀਂ?
ਪਹਿਲਾਂ ਉਹ ਛੋਟਾ ਜਿਹਾ ਛੋਟਾ ਸੀ, ਫਿਰ ਬਾਅਦ ਚੋਂ ਵੱਡਾ ਬਣਾਇਆ।
ਹਾਂ ਲੋ, ਆ ਵੀ ਸਾਰੀ ਟੁੱਟੀ ਹੋਈ।
ਕਿੱਥੇ ਟੁੱਟੀ ਵੀ ਆ, ਉਹੀ ਗਈ ਜਾਂਦੇ ਆ।
ਦਿਖਾਉਣਾ ਮੈਂ ਇੱਥੇ ਜਾਂ ਹੋਊਗੀ ਟੁੱਟੀ ਹੋਈ।
ਕੋਈ ਟੁੱਟੀ ਵੀ ਨਹੀਂ ਉਰੇ।
ਆਹ ਤਾਂ ਚੱਲ ਸਾਫ਼ ਹੈ, ਪਿੱਛੇ ਕੀ, ਪਿੱਛੇ ਸਾਰੀ ਟੁੱਟੀ ਹੋਈ।
ਇਹ ਫਤਿਹਗੜ੍ਹ ਸਾਹਿਬ ਵਾਲੀ ਸਾਰੀ ਵਧੀਆ।
ਲਓ ਜੀ, ਪਹੁੰਚ ਗਏ ਫਤਿਹਗੜ੍ਹ ਸਾਹਿਬ, ਗੁਰੂ ਘਰ ਫਤਿਹਗੜ੍ਹ ਸਾਹਿਬ ਦਾ।
ਭੀੜ ਬਹੁਤ ਅੱਜ।
ਸਭਾ ਤੇ ਦੇਖ ਲਓ ਕਿੰਨੀ ਭੀੜ ਹੁੰਦੀ ਹੈ। ਅੱਜ ਵੀ ਸੰਡੇ ਕਰਕੇ ਭੀੜ ਹੈਗੀ ਹੈ, ਪਰ ਘੱਟ ਹੈ ਥੋੜੀ, ਇੰਨੀ ਨਹੀਂ ਹੈਗੀ,
ਐਤਵਾਰ ਨੂੰ ਬਹੁਤ ਭੀੜ। ਗਰਮੀ ਕਰਕੇ ਥੋੜੀ ਹੈ ਦਰਸ਼ਨ।
ਗਰਮੀ ਕਰਕੇ ਫਰਕ ਹੈ। ਉਦੋਂ ਦੇਖ ਲੈ ਕਿੰਨਾ ਇਕੱਠ ਹੋ ਜਾਂਦਾ ਉਰੇ,
ਬਹੁਤ ਜ਼ਿਆਦਾ। ਲੋਹੜੀ ਲੋਹੜੀ ਤੱਕ ਫਿਰ ਐਂ ਰਹਿੰਦਾ ਹੈ ਇਕੱਠ ਇੱਥੇ।
ਆਹ ਸਾਰਾ ਰੋਡ ਭਰਿਆ ਹੁੰਦਾ, ਉਹ ਤਾਂ ਪਤਾ ਵੀ ਨਹੀਂ ਲੱਗਦਾ,
ਆਹ ਕਾਲਜ ਮਾਤਾ ਗੁਜਰੀ ਕਾਲਜ।
ਉਹ ਤਾਂ ਪਤਾ ਨਹੀਂ ਲੱਗਦਾ ਹੁੰਦਾ ਉਦੋਂ ਤਾਂ।
ਨਹੀਂ।
ਮੈਂ ਇੱਕ ਵਾਰ ਆਇਆ, ਮੁੜ ਕੇ ਨਹੀਂ ਮੈਂ ਆਇਆ
ਸਵਾ ਤੇ।
ਸਭਾ ਦੇ।
ਕਿਉਂ?
ਭੀੜ ਇੰਨੀ, ਦੂਜੇ ਤੀਜੇ ਦਿਨ ਮੁੜ ਕੇ ਆ ਲੰਗਰ ਵਾਲੀ ਗੱਡੀ ਨਾਲ, ਫਿਰ ਦੁੱਧ ਦੇਣ ਆਉਂਦੀ ਸੀ ਜਿਹੜੀ ਪਿੰਡੋਂ,
ਹਮ।
ਉਹਦੇ ਨਾਲ ਵਾਪਸ ਮੁੜ ਕੇ ਆਏ।
ਭੀੜ ਤਾਂ ਬਹੁਤ ਜ਼ਿਆਦਾ।
ਭੀੜ ਤਾਂ ਹੁੰਦੀ ਆ, ਫਿਰ ਕੋਈ ਖੜਦਾ ਵੀ ਨਹੀਂ, ਕਦੇ ਇੱਧਰ ਭੱਜ ਲਓ, ਕਦੇ ਉੱਧਰ ਭੱਜ ਲਓ।
ਲੋਕ ਮੱਥਾ ਟੇਕਣ ਘੱਟ ਆਉਂਦੇ ਆ, ਬਸ ਐਂ ਹੀ ਫਿਰਨੇ ਨੂੰ ਜ਼ਿਆਦਾ ਰਹਿੰਦੇ ਆ।
ਆਹ ਗੇਟ ਵੀ ਉਦੋਂ ਹੀ ਬਣਿਆ ਹੋਣਾ, ਇਕੱਠੇ ਬਣੇ ਹੋਣੇ ਨਾ।
ਹਮ।
ਲਓ ਜੀ, ਹੁਣ ਮੁੜਾਂਗੇ ਪਟਿਆਲੇ ਨੂੰ। ਇੱਧਰ ਪਟਿਆਲਾ, ਇੱਧਰ ਅੱਗੇ ਆਓ ਲੁਧਿਆਣਾ ਜਲੰਧਰ ਨਾ, ਖੰਨਾ, ਲੁਧਿਆਣਾ, ਜਲੰਧਰ।
ਹਮ।
ਇੱਧਰ ਅੱਗੇ ਰਾਜਪੁਰਾ, ਦਿੱਲੀ। ਉਰੇ ਇੰਨੀਆਂ ਰੇਹੜੀਆਂ ਕਾਹਤੋਂ ਹੁੰਦੀਆਂ ਫਰੂਟਾਂ ਦੀਆਂ ਸਾਰੀ। ਇੱਧਰ ਵੀ, ਇੱਧਰ ਵੀ ਘੱਟ ਨੇ ਹਨਾ ਅੱਜ ਤਾਂ।
ਹਮ।
ਲਓ ਜੀ, ਇਹ ਪਟਿਆਲਾ ਸਰਹੰਦ ਰੋਡ, ਇਹ ਥੋੜਾ ਜਿਹਾ ਵੱਡਾ ਕਰਾ ਹੁੰਦਾ, ਇਹਦੇ ਟ੍ਰੈਫਿਕ ਬਹੁਤ ਆਉਂਦੀ ਹੈ,
ਹੋ ਰਿਹਾ ਮੈਨੂੰ ਲੱਗਦਾ ਅੱਗੇ ਵੱਡਾ ਕਰਨਗੇ ਹੁਣ।
ਐਕਸੀਡੈਂਟ ਵੀ ਫੁੱਲ ਹੁੰਦੇ ਆ ਰੋਡ ਤੇ। ਉਹ ਦੇਖ ਲਓ ਹੁਣ ਮੈਡਮ ਜੀ ਉਧਰ ਦੇਖ ਹੀ ਨਹੀਂ ਰਹੇ।
ਦਰਖਤ ਜੇ ਤਾਂ ਪੱਟੀ ਜਾਂਦੇ ਆ, ਮੈਨੂੰ ਲੱਗਦਾ ਵੱਡਾ ਹੋਊਗਾ ਇਹ ਹੁਣ। ਦਰਖਤ ਪੱਟੀ ਜਾਂਦੇ ਤਾਂ ਹੀ ਤਾਂ ਇੰਨੀ ਗਰਮੀ ਪੈ ਰਹੀ ਹੈ।
ਕਿਉਂਕਿ ਹੁਣ ਰੋਡ ਇਹ ਵੱਡਾ ਕਰਨਗੇ, ਸਾਰੇ ਦਰਖਤ ਪੱਟੇ ਜਾਣੇ ਆ ਹੁਣ।
ਆਹ ਪੁਲ ਇੱਧਰ, ਓਨੇ ਦਰਖਤ ਇਹਨਾਂ ਨੂੰ ਹੋਰ ਲਾਉਣੇ ਚਾਹੀਦੇ ਆ,
ਕਿੱਥੋਂ ਲਾਉਣੇ ਆ ਇਹਨਾਂ ਨੇ?
ਤਾਂ ਹੀ ਤਾਂ ਗਰਮੀ ਇੰਨੀ ਪੈ ਰਹੀ ਹੈ। ਆਹ ਪੁਲ ਇੱਧਰ ਉਹ ਕਰਨਗੇ।
ਰੋਡ ਵੱਡਾ ਹੋਊਗਾ ਫਿਰ ਇਹਦੇ ਕਰਕੇ।
ਇਹ ਉਹੀ ਨਹਿਰ ਆ ਰਹੀ ਹੈ ਜਿਹੜੀ ਆਪਾਂ ਇਹ,
ਹੂੰ ਹਾਂ,
ਫਿਰ ਇਹ ਪਟਿਆਲੇ ਨੂੰ ਥੋੜੀ ਜਾਂਦੀ ਹੈ ਇੱਧਰ,
ਇਹ ਕਿੱਧਰ ਜਾਂਦੀ ਹੈ?
ਇਹ ਹੋਰ ਹੈ ਕੋਈ। ਪਟਿਆਲੇ ਨੂੰ ਤਾਂ ਇਹ ਐਂ ਜਾਣੀ ਚਾਹੀਦੀ ਸੀ, ਉਹ ਪਟਿਆਲੇ ਨੂੰ ਜਾ ਰਹੀ ਸੀ। ਹਾਂ,
ਉਹ ਪਟਿਆਲੇ ਵਾਲੀ, ਇਹ ਪਤਾ ਨਹੀਂ ਫਿਰ ਕਿਹੜੀ ਹੈ।
ਇਹ ਹੋਰ ਆਉਣੀ ਕੋਈ। ਲੈ ਉਹ ਕਿੰਨੇ ਦਰਖਤ ਉਡਾ ਤੇ।
ਹੂੰ, ਅੱਗੇ ਜਾ ਕੇ ਵੀ ਬਹੁਤ ਦਰਖਤ ਪੱਟੇ ਪਏ ਆ। ਉਹ ਪਤਾ ਨੀ ਕਿਹੜਾ ਪਿੰਡ ਆਉਂਦਾ ਹੈ।
ਹਾਂ, ਦਰਖਤ ਪੱਟਣ ਦਾ ਕੰਮ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਤੇ, ਪਰ ਜੇ ਰੋਡ ਚੌੜਾ ਕਰਨਾ ਫਿਰ ਤਾਂ ਪੱਟਣੀ ਪੈਣੇ ਆ, ਇਹ ਵੀ ਕੀ ਕਰਨਾ,
ਇੰਨੇ ਦਰਖਤ ਲਾਉਣੇ ਵੀ ਚਾਹੀਦੇ ਆ ਇਹਨਾਂ ਨੂੰ ਫਿਰ।
ਲਾਉਣਗੇ ਹੌਲੀ ਹੌਲੀ।
ਕੋਈ ਨਹੀਂ ਲਾਉਂਦੇ।
ਸਾਰਾ ਪੱਟਿਆ ਜਾਂਦਾ।
ਲੁਧਿਆਣੇ ਵਾਲਾ ਹੁਣ ਦਰਖਤ, ਆਹ ਲੁਧਿਆਣੇ ਵਾਲਾ ਰੋਡ ਕਿੱਡਾ ਹੋਇਆ, ਉੱਥੇ ਕਿਹੜੇ ਦਰਖਤ ਲਾਤੇ?
ਲਓ ਜੀ, ਪਹੁੰਚ ਗਏ ਪਟਿਆਲੇ। ਪਟਿਆਲੇ ਦੇ ਰੋਡ ਵੀ ਬਹੁਤ ਵਧੀਆ, ਸਾਫ਼। ਕਰੋ ਚੈੱਕ, ਬਿਲਕੁਲ ਸਾਫ਼ ਪਏ ਆ, ਕੋਈ ਖੱਡਾ ਨਹੀਂ, ਕੋਈ ਉਹ ਨਹੀਂ। ਦੇਖਿਆ ਆਹ ਹੁੰਦੇ ਆ ਰੋਡ ਸਾਹਮਣੇ, ਦੇਖ ਲੈ ਭਰਾਵਾ, ਇੰਡੀਅਨ ਆਰਮੀ।
ਆਰਮੀ ਫਿਰ ਪਤਾ ਹੀ ਆਰਮੀ ਕੀ ਹੁੰਦੀ ਹੈ।
ਲਓ, ਪੂਰੇ ਸਾਫ਼ ਰੋਡ। ਪਹਿਲੀਆਂ ਲਾਈਟਾਂ ਹੁਣੇ ਚੱਲਣ ਲੱਗੀਆਂ, ਪਹਿਲਾਂ ਤਾਂ ਕੋਈ ਨਹੀਂ ਚੱਲਦੀਆਂ ਸੀ।
ਚੱਲਦੀਆਂ ਸੀ।
ਰਹਿ ਗਏ ਦਸ, ਨੌ, ਅੱਠ, ਸੱਤ, ਛੇ। ਸਾਲ ਕੁ ਦੀਆਂ ਚੱਲਣ ਲੱਗੀਆਂ, ਪਹਿਲਾਂ ਨਹੀਂ ਚੱਲਦੀਆਂ ਸੀ। ਆਹ ਚੀਜ਼ਾਂ ਤੋਂ ਬਚ ਕੇ ਰਹੇ, ਇਹਨੂੰ ਤਾਂ ਪਰਾਂ ਹੀ ਰੱਖੇ ਗੱਡੀ। ਪਟਿਆਲੇ 'ਚ ਇੱਥੇ ਟ੍ਰੈਫਿਕ ਹੁੰਦੀ ਹੈ ਬਸ, ਇੱਥੇ ਫੁੱਲ ਟ੍ਰੈਫਿਕ।
ਗੁਰਦੁਆਰਾ ਸਾਹਿਬ ਕਰਕੇ।
ਉਹ ਗੁਰਦੁਆਰੇ ਕਰਕੇ ਇੱਕ ਲਾਈਟਾਂ ਪੈਂਦੀਆਂ ਫਿਰ ਉਹਦੇ।
ਹੂੰ।
ਅੱਜ ਸੰਡੇ, ਅੱਜ ਲਾਸਟ ਸੰਡੇ ਆ, ਬਾਜ਼ਾਰ ਬੰਦੇ ਵੇ। ਲਾਸਟ ਤਾਂ ਨਹੀਂ ਹੈਗਾ,
ਨਹੀਂ, ਪਟਿਆਲੇ ਤਾਂ ਊਂ ਵੀ ਬੰਦ ਹੁੰਦਾ ਹੀ ਹੈ ਸੰਡੇ ਥੋੜਾ ਬਹੁਤਾ ਖੁੱਲਾ ਹੁੰਦਾ।
ਬੰਦੇ ਆ।
ਸਤਾਈ, ਛੱਬੀ ਰਹਿ ਗਈਆਂ, ਲੰਘ ਜਾਂਗੇ ਆਪਾਂ। ਮੇਰੇ ਹਿਸਾਬ 'ਚ ਤਾਂ ਨਹੀਂ ਲੱਗਦਾ
ਟ੍ਰੈਫਿਕ ਬਹੁਤ ਹੈ।
ਲੰਘਾਉਣੀ ਤਾਂ ਪਊ। ਬਾਰਾਂ, ਗਿਆਰਾਂ, ਨੌ। ਪਿਛਲੀਆਂ ਲਾਈਟਾਂ ਤਾਂ ਕਰ ਗਏ ਕ੍ਰਾਸ, ਪਰ ਆਹ ਬੱਤੀਆਂ ਤੇ ਫਸ ਗਏ, ਰਹਿ ਗਈਆਂ ਵੀਹ। ਟੋਟਲ ਕਿੰਨੀਆਂ? ਇੱਕ, ਦੋ, ਤਿੰਨ ਬੱਤੀਆਂ ਪੈਂਦੀਆਂ, ਚੌਥੀ ਉੱਥੇ, ਚਾਰ ਪੈਂਦੀਆਂ ਨਾ। ਚੌਥੀ ਤਾਂ ਚੱਲ ਕਿਸੇ ਗਿਣਤੀ 'ਚ ਨਹੀਂ ਆਉਂਦੀ।
ਉਹ ਕਿਹੜਾ ਆਪਾਂ ਨੇ ਰੂਲ ਕਰਨਾ ਕੋਈ ਇੰਡੀਆ ਦਾ ਵੀ ਹਾਂ ਰੂਲ ਹੈ ਇੰਡੀਆ 'ਚ।
ਉੱਥੇ ਫਿਰ ਆਰਮੀ ਵਾਲੀ ਉਹ ਤਾਂ ਉਹਨਾਂ ਨੇ ਲਾਈ ਹੋਈ ਹੈ, ਕੈਂਟ ਵਾਲਿਆਂ ਨੇ।
ਆਰਮੀ ਵਾਲੇ ਵੀ ਹੋਣਾ ਚਾਹੀਦੀ ਹੈ।
ਇੱਕ ਗੱਲ ਦੇਖੀ ਆ, ਬੰਦਾ ਇੱਕ ਬੱਤੀ ਦੇ ਜੇ ਫਸ ਜੇ ਫਿਰ ਸਾਰੀਆਂ ਤੇ ਹੀ ਫਸਦਾ ਹਨਾ।
ਹੂੰ।
ਆਹ ਬੜਾ ਹੀ ਟਾਈਮ ਲਾ ਰੱਖਿਆ ਇਹਨਾਂ ਨੇ, ਸੱਠ ਸੈਕਿੰਡ। ਆਹ ਪਟਿਆਲੇ ਦੀਆਂ ਮੇਨ ਬੱਤੀਆਂ ਦੇਖਿਆ, ਕਿਹਾ ਸੀ ਨਾ ਵੀ ਜਿੱਥੇ ਇੱਕ ਵਾਰ ਫਸ ਗਏ ਮੁੜ ਕੇ ਫਿਰ ਸਾਰੀ ਕਿਤੇ ਹੀ ਫਸਾਂਗੇ।
ਤੁਸੀਂ ਵੀ ਲੈ ਲਓ ਆਹ ਇੱਕ।
ਆਹ ਸੀ ਉਹ ਲਾਸਟ ਬੱਤੀਆਂ, ਇਹਨਾਂ ਦੀ ਕੋਈ ਇੱਜ਼ਤ ਨਹੀਂ। ਅੱਜ ਤਾਂ ਬੰਦੇ ਪਈਆਂ, ਉਰੇ ਵੀ ਰੁਕਦਾ ਵੀ ਨਹੀਂ ਹੁੰਦਾ ਵੈਸੇ ਇਹਨਾਂ ਨੂੰ ਦੇਖ ਕੇ। ਅੱਜ ਤਾਂ ਹੈ ਹੀ ਬੰਦ ਨੇ,
ਹਾਂ, ਇੱਧਰ ਜ਼ਿਆਦਾ ਨਹੀਂ ਲਾਤੇ ਹੁਣ ਸਟਾਪ ਤੇ।
ਇਹ ਫਿਰ ਲਾਉਣੀ ਆ ਇਹਨਾਂ ਨੇ। ਸਾਰਾ ਇਹ ਆਰਮੀ ਏਰੀਆ। ਇੱਕ ਗੱਲ ਹੋਰ ਆ, ਉਰੇ ਆ ਕੇ ਨੈਟਵਰਕ ਵੀ ਘੱਟ ਜਾਂਦਾ, ਜੈਮਰ ਲਾਏ ਹੁੰਦੇ ਇਹਨਾਂ ਨੇ। ਉਰੇ ਵੀ ਗਰੀਨਰੀ ਬਹੁਤ ਆ ਹਨਾ।
ਹੂੰ।
ਆਹ ਚੈੱਕ ਕਰੋ ਸੰਗਰੂਰ ਦੇ ਰੋਡ ਦੇਖੋ, ਇਹ ਕੋਈ ਖੱਡਾ ਕਿਤੇ ਦੇਖ, ਐਡਾ ਰੋਡ ਹੈਗਾ ਕਿਤੇ ਉਧਰ?
ਇਹ ਤਾਂ ਵੱਡਾ ਰੋਡ ਹੈ ਹੈਗੇ ਕਿਉਂ, ਜਦੋਂ ਆਪਾਂ ਜਾਂਦੇ ਆ ਇੱਧਰ ਨੂੰ ਖਰੜ ਨੂੰ, ਸਾਰੇ ਰੋਡ ਏਦਾਂ ਹੀ ਐਵੇਂ ਬਣੇ ਹੋਏ ਆ।
ਇਹੋ ਜਿਹੇ ਥੋੜੀ ਆ ਇੰਨੇ ਵਧੀਆ,
ਹਾਂ, ਕਿਉਂ ਨਹੀਂ?
ਉਹ ਤਾਂ ਬਣ ਰਹੇ ਨੇ ਹਜੇ। ਆਹ ਬਣੇ ਹੋਏ ਨੇ, ਇਹ ਦੋ ਹਜ਼ਾਰ ਅੱਠ ਨੌ ਦਾ ਬਣਿਆ ਹੋਇਆ।
ਬਸ।
ਮੈਨੂੰ ਲੱਗਦਾ ਜਦੋਂ ਬਾਦਲ ਦੂਰੀ ਵਾਰ ਬਣਿਆ ਸੀ ਉਦੋਂ ਉਦੋਂ ਬਣਿਆ ਸੀ ਇਹ, ਤਾਂ ਹੀ ਤਾਂ ਬਾਦਲ ਕਹਿੰਦਾ ਹੁੰਦਾ,
ਹੂੰ।
ਚਾਹੇ ਤੋਪ ਦੇ ਗੋਲੇ ਛੱਡ ਦਿਓ, ਕਹਿੰਦਾ ਰੋਡ ਨਹੀਂ ਟੁੱਟਣਗੇ। ਪਰ ਗੱਲ ਸਹੀ ਆ, ਉਹ ਰੋਡ ਇਹ ਬਹੁਤ ਵਧੀਆ ਨੇ, ਪਰ ਗੱਡੀ ਦੇ ਟਾਇਰ ਤਾਂ ਜ਼ਰੂਰ ਚੱਕਦੇ ਨੇ, ਸੀਮੈਂਟਡ ਰੋਡ ਨੇ। ਆਹ ਢੱਡਰੀ ਵਾਲੇ ਦਾ ਗੁਰਦੁਆਰਾ, ਦੇਖ, ਇਹੋ ਜਿਹੇ ਫੁੱਲ ਹੈਗੇ ਤੇ ਉਧਰ ਕਿਤੇ ਐ ਰੋਡ ਤੇ। ਇਹ ਬਿਊਟੀ ਹੈ ਸੰਗਰੂਰ ਦੀ।
ਠੀਕ ਹੈ, ਹੁਣ ਤਾਂ ਤੁਹਾਨੂੰ ਦਿਸ ਰਿਹਾ, ਜਦੋਂ ਤੁਸੀਂ ਵਿਆਹ ਕਰਾਇਆ ਸੀ ਉਹਨੂੰ ਤੁਹਾਨੂੰ ਦਿਖਿਆ ਸੀ ਬਿਊਟੀ। ਉਹ ਤੇ ਚੰਡੀਗੜ੍ਹ ਏਰੀਆ।
ਰੋ ਰੋਡ ਦੀ ਪਤਾ ਸੀ ਨਾ ਵੀ ਇਹੋ ਜਿਹੇ ਰੋਡ ਆ।
ਹੂੰ।
ਦੇਖ, ਫੁੱਲੇ ਫੁੱਲ ਐਨ ਪੂਰੇ ਫੁੱਲ ਵਧੀਆ। ਦੇਖ ਦੇਖ, ਸਾਡੇ ਤਾਂ ਇਧਰ ਨਹਿਰ ਦੀਆਂ ਵੀ ਪੱਕੀਆਂ ਸੜਕਾਂ ਬਣੀਆਂ ਹੋਈਆਂ ਨਹਿਰ ਤੇ। ਆਏ ਉਧਰ ਕੱਚੀਆਂ ਨਹਿਰਾਂ ਉਧਰ। ਆਹ ਦੇਖ ਲੈ, ਐਡੇ ਐਡੇ ਪ੍ਰੋਜੈਕਟ ਨਾਲ ਲਾਈਟ ਵਾਲੇ।
ਕਿਹੜੀ ਕੱਚੀ ਨਹਿਰ ਆ ਉੱਥੇ?
ਔਰ ਜਿਹੜੀ ਉਹ ਦਿਖਾਈ ਹੈ ਤੇ ਵੀਡੀਓ 'ਚ ਦੇਖੀ ਉਹ ਪਟੜੀ ਦਾ ਕੱਚੀ ਆ, ਕੱਚੀ ਹੈ।
ਉਹ ਬ- ਅੱਗੇ ਥੋੜੀ ਜਿਹੀ ਉਹ ਬਣ ਰਹੀ ਹੈ ਹਲੇ। ਪੱਕੀ ਨਹਿਰ ਹੈ ਉਹ।
ਪੱਕੀ ਕਿੱਥੇ ਆ? ਉਹ ਸਾਈਡ ਤੇ ਤਾਂ ਕੱਚਾ ਹੀ ਆ ਰਸਤਾ।
ਪੱਕੀ ਹੈ ਨਹਿਰ ਤਾਂ, ਪੱਕੀ ਹੈ ਨਾ ਸਾਈਡ ਤੇ ਰਸਤਾ ਫਿਰ।
ਨਹਿਰ ਪੱਕੀ ਆ, ਇੱਧਰ ਸਾਈਡ ਤੇ ਵੀ ਸੜਕ ਆ।
ਇਹ ਤਾਂ ਪਿੰਡਾਂ 'ਚ ਨੂੰ ਜਾ ਰਿਹਾ, ਤਾਂ ਕਰਕੇ ਪੱਕਾ ਬਣਿਆ ਹੋਇਆ ਹੁਣ।
ਉਧਰ ਕੀ ਪਿੰਡ ਨਹੀਂ ਹੈਗੇ?
ਨਹੀਂ, ਪਿੰਡਾਂ 'ਚ ਨੂੰ ਜਾਂਦੀ ਹੈ ਸੜ ਨਹਿਰ, ਕੋਈ ਨਹਿਰ ਕਰਨੀ ਨੂੰ।
ਇਹ ਫਰਕ ਆ ਸੰਗਰੂਰ ਏਰੀਏ ਦਾ।
ਹੂੰ।
ਐਡੀ ਸੜਕ ਹੈਗੀ ਆ ਕਿਤੇ ਉਧਰ? ਦੱਸ
ਤਾਂ ਹੈਗੀ ਹੈ,
ਕਿੱਥੇ?
ਸਾਰੀਆਂ ਹੀ ਹੈ।
ਦੇਖ, ਐਨ ਸਾਫ ਸੜਕ।